ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikhvibes ਦੇ ਉੱਤੇ। ਸੋ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਰਾਜਵੀਰ ਦੀ ਜ਼ਿੰਦਗੀ ਦੇ ਭਾਗ ਚੌਦ੍ਹਵੇਂ ਬਾਰੇ। ਸੋ ਭਾਗ ਤੇਰ੍ਹਵੇਂ ਵਿੱਚ ਤੁਸੀਂ ਵੇਖਿਆ ਵੀ ਰਾਜਵੀਰ ਤੇ ਬੱਬੂ ਹੋਰੀ ਹੁੰਦੇ ਨੇ, ਉਹਨਾਂ ਨੂੰ ਘੇਰਾ ਪੈ ਜਾਂਦਾ ਤੇ ਉਹ ਗੱਡੀ ਵਿੱਚ ਬੈਠ ਕੇ ਉੱਥੋਂ ਨਿਕਲ ਜਾਂਦੇ ਨੇ ਤੇ ਰਾਹ ਵਿੱਚ ਉਹਨਾਂ ਨੂੰ ਇੱਕ ਬਲਿਹਾਰ ਸਿੰਘ ਨਾਂ ਦਾ ਇੱਕ ਬੰਦਾ ਮਿਲਦਾ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਵੀ ਕਾਰ ਦੀ ਰਫ਼ਤਾਰ ਹੌਲੀ ਹੋਣ ਕਾਰਨ ਬੱਸ ਅੱਡੇ ਵਿੱਚ ਖੜੇ ਬਲਿਹਾਰ ਸਿੰਘ ਨੇ ਉਹਨਾਂ ਨੂੰ ਦੇਖ ਲਿਆ। ਬੱਬੂ ਨੇ ਕਾਰ ਵਾਪਸ ਕਰਕੇ ਬਲਿਹਾਰ ਸਿੰਘ ਦੇ ਕੋਲ ਰੋਕ ਲਈ। ਬਲਿਹਾਰ ਦੇ ਚਿਹਰੇ ਦਾ ਕਹਿੰਦੇ ਵੀ ਰੰਗ ਉੱਡ ਗਿਆ। ਗੱਡੀ ਚੋਂ ਬਾਹਰ ਨਿਕਲ ਕੇ ਬੱਬੂ ਨੇ ਜਾ ਕੇ ਫਤਿਹ ਬੁਲਾਈ ਬਲਿਹਾਰ ਨੂੰ। ਕਹਿੰਦਾ ਵੀ ਕਿੱਦਾਂ ਬਈ ਬਲਿਹਾਰ, ਕੀ ਹਾਲ ਹੈ ਤੇਰਾ? ਬੱਬੂ ਉਸਦੇ ਮੋਢੇ ਤੇ ਹੱਥ ਰੱਖਦਾ ਹੋਇਆ ਬੋਲਿਆ, ਮੈਂ ਠੀਕ ਹਾਂ ਬੱਬੂ ਭਾਜੀ, ਤੁਸੀਂ ਕਿੱਦਾਂ? ਬਲਿਹਾਰ ਦਾ ਗਲਾ ਖੁਸ਼ਕ ਹੋ ਗਿਆ ਸੀ, ਉਸ ਦੀ ਆਵਾਜ਼ ਉਸ ਦਾ ਸਾਥ ਨਹੀਂ ਸੀ ਦੇ ਰਹੀ। ਸਾਡੀ ਤੇਰੇ ਨਾਲ ਕਹਿੰਦਾ ਵੀ ਕੋਈ ਦੁਸ਼ਮਣੀ ਨਹੀਂ ਬਲਿਹਾਰ, ਉਹ ਤਾਂ ਤੂੰ ਸਾਨੂੰ ਦੇਖ ਲਿਆ ਸੀ, ਇਸੇ ਕਰਕੇ ਮੈਨੂੰ ਕਾਰ ਵਾਪਸ ਲਿਆਉਣੀ ਪਈ, ਬਈ ਤੈਨੂੰ ਦੱਸ ਦਈਏ ਕਿ ਅਸੀਂ ਵੀ ਤੈਨੂੰ ਦੇਖ ਲਿਆ। ਬੱਬੂ ਨੇ ਧਮਕੀ ਭਰੀ ਚੇਤਾਵਨੀ ਬਲਿਹਾਰ ਦੇ ਕੰਨੀ ਕੱਢ ਦਿੱਤੀ। ਆ ਜਾ ਤੈਨੂੰ ਰਾਜਵੀਰ ਨਾਲ ਵੀ ਮਿਲਾ ਦਿਆਂ, ਕਹਿੰਦੇ ਹੋਏ ਬੱਬੂ ਨੇ ਬਲਿਹਾਰ ਦਾ ਹੱਥ ਫੜ ਕੇ ਉਸ ਨੂੰ ਕਾਰ ਵੱਲ ਨੂੰ ਤੋਰ ਲਿਆ। ਉਹ ਸਤਿ ਸ੍ਰੀ ਅਕਾਲ ਬਈ ਬਲਿਹਾਰ ਸਿਆਂ, ਕੀ ਹਾਲ ਹੈ ਤੇਰਾ? ਪੜ੍ਹਾਈਆਂ ਕਿਵੇਂ ਚੱਲ ਰਹੀਆਂ ਨੇ? ਨਾਲੇ ਸੱਚ ਤੇਰੀ ਆਸ਼ਕੀ ਦਾ ਕੀ ਹਾਲ ਚਾਲ ਹੈ ਅੱਜ ਕੱਲ੍ਹ? ਰਾਜਵੀਰ ਨੇ ਉੱਪਰੋਂ ਥਲੀ ਕਈ ਸਵਾਲ ਕਰ ਦਿੱਤੇ ਬਲਿਹਾਰ ਨੂੰ। ਕੁਝ ਨਹੀਂ ਭਾਜੀ, ਮੈਂ ਤਾਂ ਹੁਣ ਕਾਲਜ ਨਹੀਂ ਜਾਂਦਾ, ਜਦੋਂ ਦਾ ਤੁਸੀਂ ਕਿਹਾ ਉਸ ਤੋਂ ਬਾਅਦ ਮੈਂ ਤੌਬਾ ਕਰ ਲਈ ਸੀ ਆਸ਼ਕੀ ਤੋਂ, ਤੁਹਾਨੂੰ ਹੁਣ ਮੇਰੀ ਕੋਈ ਸ਼ਿਕਾਇਤ ਨਹੀਂ ਮਿਲੂਗੀ ਭਾਜੀ। ਕਾਰ ਦੀ ਮੂਹਰਲੀ ਸੀਟ ਤੇ ਬੈਠੇ ਰਾਜਵੀਰ ਦੇ ਹੱਥ ਫੜੀ ਬੰਦੂਕ ਦੇਖ ਕੇ ਬਲਿਹਾਰ ਕੁਝ ਜ਼ਿਆਦਾ ਹੀ ਡਰ ਗਿਆ ਸੀ। ਚੰਗਾ ਫਿਰ ਬਲਿਹਾਰ, ਆਪਣੀ ਜ਼ਬਾਨ ਯਾਦ ਰੱਖੀ, ਕਿਸੇ ਨੂੰ ਪਤਾ ਨਾ ਲੱਗੇ ਬਈ ਅਸੀਂ ਇਸ ਇਲਾਕੇ ਵਿੱਚ ਫਿਰਦੇ ਆਂ, ਬੱਬੂ ਬੋਲਿਆ। ਤੁਸੀਂ ਕਹਿੰਦਾ ਵੀ ਜਮਾਂ ਹੀ ਫਿਕਰ ਨਾ ਕਰੋ ਭਾਜੀ, ਮੈਂ ਨਹੀਂ ਕਿਸੇ ਕੋਲ ਵੀ ਗੱਲ ਕਰਦਾ, ਬਲਿਹਾਰ ਕਾਹਲੀ ਕਾਹਲੀ ਬੋਲਿਆ। ਬਲਿਹਾਰ ਵੀ ਉਸੇ ਕਾਲਜ ਵਿੱਚ ਪੜ੍ਹਦਾ ਸੀ ਜਿੱਥੇ ਰਾਜਵੀਰ ਤੇ ਬੱਬੂ ਪੜ੍ਹਦੇ ਹੁੰਦੇ ਸਨ। ਛੇ ਫੁੱਟ ਤੋਂ ਉੱਚਾ ਗੱਭਰੂ ਬਲਿਹਾਰ ਹੱਡਾਂ ਦਾ ਕਾਫੀ ਖੁੱਲ੍ਹਾ ਸੀ ਤੇ ਕਬੱਡੀ ਦਾ ਚੰਗਾ ਖਿਡਾਰੀ ਸੀ। ਕਬੱਡੀ ਖੇਡਦਾ ਹੋਣ ਕਾਰਨ ਸਾਰਾ ਕਾਲਜ ਉਸ ਨੂੰ ਜਾਣਦਾ ਸੀ। ਕਾਲਜ ਵਿੱਚ ਬਣੀ ਇੱਜ਼ਤ ਨੇ ਉਹਦੇ ਪੈਰ ਚੁੱਕ ਦਿੱਤੇ। ਉਹ ਹਰ ਜਣੇ ਖੜੇ ਨਾਲ ਬਗੈਰ ਕਿਸੇ ਮਤਲਬ ਦੇ ਹੀ ਆਕੜਨ ਲੱਗ ਪਿਆ ਸੀ। ਕਾਲਜ ਪੜ੍ਹਨ ਆਉਂਦੀਆਂ ਕੁੜੀਆਂ ਨੂੰ ਛੇੜਨਾ ਬਲਿਹਾਰ ਨੇ ਆਪਣਾ ਸ਼ੁਗਲ ਬਣਾ ਲਿਆ ਸੀ। ਫੈਡਰੇਸ਼ਨ ਦੇ ਸਿੰਘਾਂ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਬਲਿਹਾਰ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਇਆ। ਤਾਂ ਇੱਕ ਦਿਨ ਸਾਰਿਆਂ ਨੇ ਨੋਟਿਸ ਬੋਰਡ ਤੇ ਲੱਗਾ ਕਮਾਂਡੋ ਫੋਰਸ ਦਾ ਲੈਟਰ ਪੈਡ ਦੇਖਿਆ। ਨੋਟਿਸ ਬੋਰਡ ਦੇ ਅੱਗੇ ਵਿਦਿਆਰਥੀਆਂ ਦੀ ਭੀੜ ਜਮ੍ਹਾਂ ਹੋ ਗਈ ਸੀ। ਸਾਰੇ ਸਟੂਡੈਂਟ ਨੋਟਿਸ ਬੋਰਡ ਤੇ ਲੱਗੇ ਲੈਟਰ ਪੈਡ ਦੇ ਅੱਖਰਾਂ ਨੂੰ ਪੜ੍ਹ ਰਹੇ ਸਨ, ਜਿਸ ਤੇ ਸਾਫ਼ ਲਿਖਿਆ ਹੋਇਆ ਸੀ ਕਿ ਜੇ ਬਲਿਹਾਰ ਹਫ਼ਤੇ ਦੇ ਅੰਦਰ ਅੰਦਰ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਇਆ ਤਾਂ ਸਿੱਖੀ ਸਿਧਾਂਤਾਂ ਅਨੁਸਾਰ ਸੋਧ ਦਿੱਤਾ ਜਾਵੇਗਾ। ਲੈਟਰ ਪੈਡ ਨੂੰ ਦੇਖ ਕੇ ਅਸਮਾਨ 'ਚ ਉੱਡਦਾ ਬਲਿਹਾਰ ਜ਼ਮੀਨ ਤੇ ਜਾ ਡਿੱਗਿਆ। ਲੱਗਾ ਫਿਰ ਫੈਡਰੇਸ਼ਨ ਦੇ ਸਿੰਘਾਂ ਦੀਆਂ ਮਿੰਨਤਾਂ ਕਰਨ ਕਿ ਭਾਜੀ ਮੈਨੂੰ ਬਚਾਓ, ਮੈਂ ਨਹੀਂ ਕਰਦਾ ਮੁੜ ਕੇ ਕੋਈ ਗਲਤੀ।
ਦੂਜੇ ਦਿਨ ਉਹ ਆਪਣੇ ਵੱਡੇ ਭਰਾ ਨੂੰ ਨਾਲ ਕਾਲਜ ਲੈ ਆਇਆ। ਉਹਦਾ ਭਰਾ ਕਾਫੀ ਪੜ੍ਹਿਆ ਲਿਖਿਆ ਡਾਕਟਰ ਸੀ। ਉਹਨੇ ਆ ਕੇ ਫੈਡਰੇਸ਼ਨ ਦੇ ਸਿੰਘਾਂ ਨੂੰ ਬੇਨਤੀ ਕੀਤੀ ਕਿ ਬਲਿਹਾਰ ਕੋਲੋਂ ਗਲਤੀ ਹੋ ਗਈ ਹੈ, ਹੁਣ ਮਿੰਨਤ ਨਾਲ ਤੁਸੀਂ ਹੀ ਇਹਦਾ ਛੁਟਕਾਰਾ ਕਰਵਾਓ ਕਹਿੰਦੇ। ਸੋ ਉਸ ਵੇਲੇ ਤੋਂ ਹੀ ਬਲਿਹਾਰ ਰਾਜਵੀਰ ਤੇ ਬੱਬੂ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਹੁਣ ਮਠੱਡਿਆਂ ਤੋਂ ਕਾਰ ਸਿੱਧੀ ਦੁਸਾਂਝਾਂ ਨੂੰ ਕਰ ਲਈ ਬੱਬੂ ਨੇ। ਦੁਸਾਂਝਾਂ ਵਾਲਾ ਫਾਟਕ ਲੰਘ ਕੇ ਕਾਰ ਜੀਟੀ ਰੋਡ ਤੇ ਦੌੜਨ ਲੱਗੀ। ਜੀਟੀ ਰੋਡ ਤੇ ਦੋਹੀਂ ਪਾਸੇ ਭਾਰੀ ਪੁਲਿਸ ਫੋਰਸ ਤੈਨਾਤ ਸੀ। ਕਾਰ ਵਿੱਚ ਰਾਜਵੀਰ ਤੇ ਰਾਜੂ ਆਪਣੀਆਂ ਸਾਲਟਾਂ ਦੇ ਲੌਕ ਖੋਲ੍ਹ ਕੇ ਬੈਠੇ ਸਨ। ਬੱਬੂ ਨੇ ਉਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਜਿੱਥੇ ਕਿਤੇ ਵੀ ਪੁਲਿਸ ਨੇ ਕਾਰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਤੁਸੀਂ ਫਾਇਰ ਖੋਲ੍ਹ ਦਿਓ। ਪੁਲਿਸ ਦੇ ਪਾਏ ਘੇਰੇ ਵਿੱਚ ਵੀ ਉਹ ਆਰਾਮ ਨਾਲ ਲੰਘ ਗਏ। ਦੂਜੇ ਦਿਨ ਆਪਣੀ ਠਾਰ ਤੇ ਬੈਠੇ ਬੱਬੂ ਨੇ ਅਖਬਾਰ ਮੰਗਵਾ ਲਈ ਕਿ ਸ਼ਾਇਦ ਕੋਈ ਖਬਰ ਆਈ ਹੋਵੇ ਕਿ ਅਕਲਪੁਰੇ ਦੀ ਨਹਿਰ ਤੇ ਕੀ ਹੋਇਆ। ਅਖਬਾਰ ਦੇ ਮੁੱਖ ਸਫ਼ੇ ਤੇ ਵੱਡੀ ਸਾਰੀ ਸੁਰਖੀ ਲੱਗੀ ਹੋਈ ਸੀ, ਕਹਿੰਦੇ ਵੀ ਬੱਬਰ ਖਾਲਸਾ ਦਾ ਚੋਟੀ ਦਾ ਆਗੂ ਭਾਈ ਤਲਵਿੰਦਰ ਸਿੰਘ ਪਰਮਾਰ ਪੁਲਿਸ ਮੁਕਾਬਲੇ ਵਿੱਚ ਹਲਾਕ। ਭਾਈ ਤਲਵਿੰਦਰ ਸਿੰਘ ਬੱਬਰ ਅਤੇ ਸਾਥੀਆਂ ਨੂੰ ਪੁਲਿਸ ਨੇ ਕਈ ਦਿਨ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀ। ਉਹਨਾਂ ਦੀ ਸ਼ਹੀਦੀ ਤਾਂ ਪੁਲਿਸ ਤਸ਼ੱਦਦ ਦੌਰਾਨ ਹੀ ਹੋ ਗਈ ਸੀ। ਅਕਲਪੁਰੇ ਦੀ ਨਹਿਰ ਤੇ ਤਾਂ ਪੁਲਿਸ ਨੇ ਐਵੇਂ ਝੂਠਾ ਮੁਕਾਬਲਾ ਬਣਾਇਆ ਸੀ। ਪੁਲਿਸ ਮੁਕਾਬਲੇ ਵਾਲੀ ਥਾਂ ਤੇ ਪੰਜਾਬ ਪੁਲਿਸ ਦਾ ਵੱਡਾ ਸਾਹਿਬ ਮੌਕਾ ਦੇਖਣ ਆਪ ਚੰਡੀਗੜ੍ਹੋਂ ਆਇਆ ਸੀ। ਇਸ ਕਰਕੇ ਹੀ ਜੀਟੀ ਰੋਡ ਤੇ ਇੰਨੀ ਪੁਲਿਸ ਤੈਨਾਤ ਸੀ। ਦੂਜੀ ਰਾਤ ਹੀ ਬੱਬੂ, ਰਾਜੂ ਅਤੇ ਰਾਜਵੀਰ ਨੇ ਸੇਲਕੀਆਣੇ ਪਿੰਡ ਦੇ ਕੋਲ, ਜੋ ਨਵਾਂ ਸ਼ਹਿਰ ਤੋਂ ਫਿਲੌਰ ਵਾਲੀ ਸੜਕ ਤੇ ਹੈ, ਉਹਦੇ ਵਿੱਚ ਉੱਜੜੇ ਜਿਹੇ ਖੂਹ ਵਿੱਚ ਕਾਰ ਨੂੰ ਧੱਕਾ ਦੇ ਦਿੱਤਾ ਅਤੇ ਪੈਦਲ ਸਫ਼ਰ ਸ਼ੁਰੂ ਹੋ ਗਿਆ। ਹੁਣ ਰਾਤਾਂ ਦੇ ਪੈਦਲ ਸਫ਼ਰ ਵਿੱਚ ਹੁਣ ਬੱਬੂ, ਰਾਜੂ ਅਤੇ ਰਾਜਵੀਰ ਤਿੰਨੇ ਜਣੇ ਹੁੰਦੇ। ਸਿਰਫ ਸ਼ੌਂਕ ਲਈ ਬਣੇ ਖਾੜਕੂ ਆਪਣਾ ਸ਼ੌਂਕ ਪੂਰਾ ਕਰਕੇ ਜਾ ਚੁੱਕੇ ਸਨ। ਸ਼ੌਂਕ ਲਈ ਜਾਂ ਸਿਰਫ ਮਸ਼ਹੂਰ ਹੋਣ ਲਈ ਨੌਜਵਾਨ ਮੁੰਡੇ ਕਿਸ ਤਰ੍ਹਾਂ ਸੋਚਦੇ ਸਨ, ਇਸ ਬਾਰੇ ਦੀਪਾ ਇੱਕ ਦਿਲਚਸਪ ਕਿੱਸਾ ਸੁਣਾਉਂਦਾ ਸੀ। ਇੱਕ ਵਾਰੀ ਦੀਪਾ ਤੇ ਪ੍ਰਧਾਨ ਆਪਣੀ ਕਿਸੇ ਠਾਰ ਤੇ ਗਏ। ਘਰ ਵਾਲਿਆਂ ਦਾ ਮੁੰਡਾ ਖਾੜਕੂਆਂ ਤੋਂ ਬੜਾ ਪ੍ਰਭਾਵਿਤ ਸੀ। ਉਹ ਪ੍ਰਧਾਨ ਤੇ ਦੀਪੇ ਦੇ ਕੋਲ ਆ ਬੈਠਾ। ਹੋਰ ਗੱਲਾਂ ਬਾਤਾਂ ਕਰਨ ਤੋਂ ਬਾਅਦ ਅਚਾਨਕ ਹੀ ਉਹ ਮੁੰਡਾ ਬੋਲਿਆ ਵੀ ਭਾਜੀ, ਮੈਂ ਵੀ ਤੁਹਾਡੇ ਨਾਲ ਜਾਣਾ ਚਾਹੁੰਦਾ ਹਾਂ, ਮੈਨੂੰ ਵੀ ਤੁਸੀਂ ਆਪਣੇ ਨਾਲ ਲੈ ਚੱਲੋ। ਤੂੰ ਸਾਡੇ ਨਾਲ ਕਿਉਂ ਜਾਣਾ ਚਾਹੁੰਦਾ ਹੈ? ਪ੍ਰਧਾਨ ਨੇ ਉਹਨੂੰ ਸਹਿਜੇ ਵਿੱਚ ਇਹ ਪੁੱਛਿਆ। ਭਾਜੀ, ਮੈਂ ਵੀ ਖਾੜਕੂ ਬਣਨਾ ਚਾਹੁੰਦਾ ਹਾਂ, ਮੁੰਡਾ ਉਤੇਜਿਤ ਜਿਹਾ ਹੋ ਕੇ ਬੋਲਿਆ। ਉਹ ਪਰ ਤੂੰ ਖਾੜਕੂ ਕਿਉਂ ਬਣਨਾ ਚਾਹੁੰਦਾ ਹੈ? ਪ੍ਰਧਾਨ ਨੇ ਫੇਰ ਉਸ ਮੁੰਡੇ ਨੂੰ ਪੁੱਛਿਆ। ਭਾਜੀ, ਮੈਂ ਵੀ ਚਾਹੁੰਦਾ ਹਾਂ ਕਿ ਮੇਰੇ ਕੋਲ ਵੀ ਤੁਹਾਡੇ ਵਾਂਗ ਹਥਿਆਰ ਹੋਣ, ਖੁੱਲ੍ਹੇ ਪੈਸੇ ਹੋਣ। ਮੁੰਡਾ ਮੰਜੇ ਤੇ ਪਈਆਂ ਸਾਲਟਾਂ ਵੱਲ ਦੇਖਦਾ ਹੋਇਆ ਬੋਲਿਆ, ਅੱਛਾ ਚਲੋ ਹਥਿਆਰਾਂ ਤੇ ਪੈਸਿਆਂ ਨੂੰ ਛੱਡ ਕੇ ਹੋਰ ਕੀ ਕਾਰਨ ਹੈ ਜੋ ਤੂੰ ਖਾੜਕੂ ਬਣਨਾ ਚਾਹੁੰਦਾ ਹੈ? ਇਸ ਵਾਰੀ ਮੁੰਡੇ ਨੂੰ ਸਵਾਲ ਦੀਪੇ ਨੇ ਕੀਤਾ। ਭਾਜੀ, ਮੈਂ ਵੀ ਚਾਹੁੰਦਾ ਹਾਂ ਕਿ ਮੈਂ ਤੁਹਾਡੇ ਵਾਂਗ ਮਸ਼ਹੂਰ ਹੋਵਾਂ। ਮੁੰਡੇ ਨੇ ਦਿਲ ਦੀਆਂ ਗੱਲਾਂ ਬੁੱਲ੍ਹਾਂ ਤੇ ਲੈ ਆਂਦੀਆਂ। ਦੀਪਾ ਤੇ ਪ੍ਰਧਾਨ ਖੁੱਲ੍ਹ ਕੇ ਹੱਸ ਪਏ। ਹੱਸਦਾ ਹੋਇਆ ਦੀਪਾ ਮੁੰਡੇ ਦੇ ਮੋਢੇ ਤੇ ਹੱਥ ਰੱਖਦਾ ਬੋਲਿਆ ਵੀ ਤੇਰੀ ਇੱਕ ਗੱਲ ਮੈਨੂੰ ਬੜੀ ਚੰਗੀ ਲੱਗੀ ਆ ਯਾਰ, ਬਈ ਤੂੰ ਆਪਣੇ ਮਨ ਦੀ ਗੱਲ ਲੁਕਾ ਕੇ ਨਹੀਂ ਰੱਖੀ। ਮਸ਼ਹੂਰ ਹੋਣ ਲਈ ਤੈਨੂੰ ਖਾੜਕੂ ਬਣਨ ਦੀ ਲੋੜ ਨਹੀਂ, ਤੂੰ ਇੰਜ ਕਰ, ਗਾਉਣਾ ਸ਼ੁਰੂ ਕਰ ਦੇ, ਛੇਤੀ ਮਸ਼ਹੂਰ ਹੋ ਜਾਏਗਾ। ਹੱਸਦੇ ਹੋਏ ਦੀਪੇ ਨੇ ਮੁੰਡੇ ਨੂੰ ਸਲਾਹ ਦਿੱਤੀ। ਸੋ ਬਹੁਤ ਸਾਰੇ ਨੌਜਵਾਨਾਂ ਦੀ ਸੋਚ ਇਸ ਮੁੰਡੇ ਵਰਗੀ ਸੀ, ਪਰ ਜਦ ਉਹ ਖਾੜਕੂ ਜੀਵਨ ਦੀਆਂ ਅਸਲੀਅਤਾਂ ਦੇਖਦੇ ਤਾਂ ਉਹਨਾਂ ਦਾ ਮੋਹ ਭੰਗ ਹੋ ਜਾਂਦਾ। ਲਹਿਰ ਨੂੰ ਇਹੋ ਜਿਹੇ ਖਾੜਕੂ ਬਣਨ ਦੇ ਚਾਹਵਾਨਾਂ ਨੇ ਕਾਫੀ ਨੁਕਸਾਨ ਪਹੁੰਚਾਇਆ ਸੀ। ਬਹੁਤ ਹੀ ਘੱਟ ਖਾੜਕੂ ਇਸ ਤਰ੍ਹਾਂ ਦੇ ਹੋਏ ਹਨ ਜਿਨ੍ਹਾਂ ਨੇ ਦੀਪੇ ਅਤੇ ਪ੍ਰਧਾਨ ਵਾਂਗ ਆਪਣੇ ਗਰੁੱਪ ਦੇ ਸਿੰਘਾਂ ਨੂੰ ਜ਼ਾਬਤੇ ਵਿੱਚ ਰਹਿਣਾ ਸਿਖਾਇਆ ਅਤੇ ਇਲਾਕੇ ਵਿੱਚ ਕੋਈ ਗਲਤ ਕੰਮ ਨਹੀਂ ਹੋਣ ਦਿੱਤਾ।
ਠੰਡੀਆਂ ਰਾਤਾਂ ਦੇ ਸਫ਼ਰ ਕਾਰਨ ਰਾਜੂ ਦੀ ਸਿਹਤ ਕਈ ਦਿਨਾਂ ਤੋਂ ਠੀਕ ਨਹੀਂ ਸੀਗੀ। ਉਹਨੂੰ ਮੁੱਠਾ ਮੱਠਾ ਬੁਖਾਰ ਚੜ੍ਹਿਆ ਹੋਇਆ ਸੀ। ਆਪਣੀ ਇੱਕ ਠਾਰ ਤੇ ਬੈਠੇ ਉਹ ਤਿੰਨੇ ਜਣੇ ਆਪਸ ਵਿੱਚ ਗੱਲੀਂ ਰੁੱਝੇ ਹੋਏ ਸਨ। ਯਾਰ ਰਾਜੂ, ਕਾਫੀ ਚਿਰ ਹੋ ਗਿਆ ਆਪਾਂ ਤੋਂ ਮੰਡੀ ਵਾਲੀ ਭੈਣ ਜੀ ਦੇ ਘਰ ਨਹੀਂ ਜਾਇਆ ਹੋਇਆ। ਬੱਬੂ ਉਸ ਕੁੜੀ ਦੀ ਗੱਲ ਕਰ ਰਿਹਾ ਸੀ ਜਿਸ ਦਾ ਘਰ ਖਾੜਕੂਆਂ ਨੇ ਵਸਾਇਆ ਸੀ। ਉਹ ਕਹਿੰਦਾ ਵੀ ਗੱਲ ਤਾਂ ਤੇਰੀ ਠੀਕ ਆ, ਪਰ ਮੇਰੇ ਕੋਲੋਂ ਅੱਜ ਤੁਰ ਨਹੀਂ ਹੋਣਾ, ਸਾਰਾ ਸਰੀਰ ਭੰਨਿਆ ਪਿਆ ਬੁਖਾਰ ਨੇ। ਰਾਜੂ ਹੌਲੀ ਜਿਹੀ ਬੋਲਿਆ, ਆਪਾਂ ਇੱਦਾਂ ਕਰਦੇ ਆਂ ਵੀ ਮੈਂ ਤੇ ਰਾਜਵੀਰ ਜਾ ਆਉਂਦੇ ਆਂ ਅੱਜ ਰਾਤ ਨੂੰ। ਕਹਿੰਦਾ ਕੱਲ੍ਹ ਨੂੰ ਤੜਕੇ ਕੁ ਤੱਕ ਮੁੜ ਆਵਾਂਗੇ। ਸਵਾਲੀਆ ਨਜ਼ਰਾਂ ਨਾਲ ਦੇਖਦੇ ਹੋਏ ਬੱਬੂ ਨੇ ਰਾਜੂ ਦੀ ਸਲਾਹ ਪੁੱਛੀ। ਠੀਕ ਹੈ, ਤੁਸੀਂ ਜਾਓ, ਰਾਜੂ ਬੋਲਿਆ। ਬੱਬੂ ਤੇ ਰਾਜਵੀਰ ਤੜਕੇ ਦੇ ਤਿੰਨ ਕੁ ਵਜੇ ਮੰਡੀ ਜਾ ਪਹੁੰਚੇ। ਜਾ ਜਗਾਇਆ ਆਪਣੀ ਮੂੰਹ ਬੋਲੀ ਭੈਣ ਅਤੇ ਉਹਦੇ ਸਹੁਰੇ ਪਰਿਵਾਰ ਨੂੰ। ਕੁੜੀ ਨੂੰ ਹਮੇਸ਼ਾ ਵਾਂਗ ਹੀ ਚਾਅ ਚੜ੍ਹ ਗਿਆ। ਸ਼ੁਕਰ ਹੈ ਮੇਰਾ ਵੀਰਾਂ ਨੂੰ ਚੇਤਾ ਆਇਆ ਇਸ ਭੈਣ ਦਾ, ਮੈਂ ਤਾਂ ਸੋਚਿਆ ਕਿ ਸ਼ਾਇਦ ਆਪਣੀ ਭੈਣ ਨੂੰ ਭੁੱਲ ਹੀ ਗਏ ਮੇਰੇ ਭਰਾ। ਹਮੇਸ਼ਾ ਵਾਂਗ ਉਹਨਾਂ ਦੀ ਭੈਣ ਉਹਨਾਂ ਦੇ ਕਾਫੀ ਚਿਰ ਬਾਅਦ ਆਉਣ ਕਰਕੇ ਗਿਲਾ ਕਰ ਰਹੀ ਸੀ। ਨਾਲ ਹੀ ਉਹਨੇ ਚੁੱਲ੍ਹੇ ਤੇ ਚਾਹ ਧਰ ਲਈ। ਹੁਣ ਇੱਥੇ ਚੁੱਲ੍ਹੇ ਕੋਲ ਆ ਕੇ ਹੱਥ ਸੇਕ ਲਓ ਵੀਰੋ, ਕਿੱਥੇ ਅੱਧੀ ਰਾਤ ਨੂੰ ਠਰਦੇ ਆਏ ਹੋਵੋਗੇ, ਕੁੜੀ ਨੇ ਆਪਣੇਪਨ ਦੇ ਅਹਿਸਾਸ ਨਾਲ ਆਖਿਆ। ਹੋਰ ਸੁਣਾਓ ਵੀਰ ਜੀ, ਬਾਕੀ ਭਰਾਵਾਂ ਦਾ ਕੀ ਹਾਲ ਹੈ? ਦੀਪਾ ਤੇ ਪ੍ਰਧਾਨ ਭਾਜੀ ਹੋਰੀਂ ਕਿੱਥੇ ਨੇ? ਕਿੰਨਾ ਚਿਰ ਹੋ ਗਿਆ ਉਹਨਾਂ ਦੇ ਦਰਸ਼ਨ ਕੀਤਿਆਂ ਨੂੰ? ਕੁੜੀ ਨੇ ਬਾਕੀ ਸਿੰਘਾਂ ਬਾਰੇ ਪੁੱਛਿਆ। ਸਾਰੇ ਕਹਿੰਦਾ ਵੀ ਠੀਕ ਠਾਕ ਤੇ ਪੂਰੀ ਚੜ੍ਹਦੀ ਕਲਾ 'ਚ ਨੇ ਭੈਣੇ, ਰਾਜਵੀਰ ਨੇ ਚੁੱਲ੍ਹੇ ਤੇ ਆਪਣੇ ਹੱਥ ਸੇਕਦੇ ਹੋਏ ਜਵਾਬ ਦਿੱਤਾ। ਕੁੜੀ ਆਪਣੇ ਸਹੁਰੇ ਘਰ ਹੁਣ ਸੁਖੀ ਵਸਦੀ ਸੀ। ਸਿੰਘਾਂ ਨੂੰ ਉਹ ਆਪਣੇ ਮਾਂ ਜਾਏ ਭਰਾਵਾਂ ਤੋਂ ਵੀ ਵੱਧ ਸਤਿਕਾਰ ਦਿੰਦੀ ਸੀ। ਚਾਹ ਪੀਣ ਅਤੇ ਕੁਝ ਦੇਰ ਆਰਾਮ ਕਰਨ ਤੋਂ ਬਾਅਦ ਬੱਬੂ ਤੇ ਰਾਜਵੀਰ ਪਾਠ ਕਰਨ ਬੈਠ ਗਏ। ਨਿਤਨੇਮ ਕਰਨ ਤੋਂ ਬਾਅਦ ਉਹ ਦੋਨੋਂ ਬੈਠਕ ਵਿੱਚ ਹੀ ਸੌਂ ਗਏ। ਸਵੇਰ ਦੇ ਨੌ ਕੁ ਵਜੇ ਉਹ ਸੁੱਤੇ ਹੀ ਪਏ ਸਨ ਕਿ ਭੈਣ ਦੇ ਸਹੁਰੇ ਨੇ ਉਹਨਾਂ ਨੂੰ ਆ ਉਠਾਇਆ। ਬੱਬੂ ਉੱਠੀਂ ਜ਼ਰਾ ਮਾੜਾ ਜਿਹਾ ਮੇਰਾ ਸ਼ੇਰ, ਬਜ਼ੁਰਗ ਬੋਲਿਆ। ਜਵਾਨੋ ਪੁਲਿਸ ਫਿਰਦੀ ਐ ਉਹ ਨਾਲ ਦੇ ਖੂਹ ਵਾਲਿਆਂ ਦੇ, ਕਹਿੰਦਾ ਹੋਇਆ ਬਜ਼ੁਰਗ ਉਹਨਾਂ ਦੇ ਕੋਲ ਆ ਪਹੁੰਚਿਆ। ਉਹਨਾਂ ਨੇ ਸਿਰਹਾਣੇ ਪਈਆਂ ਆਪਣੀਆਂ ਸਾਲਟਾਂ ਸੰਭਾਲੀਆਂ ਅਤੇ ਅਗਲੇ ਹੀ ਮਿੰਟ ਉਹ ਵਿਹੜੇ ਵਿੱਚ ਆਣ ਖੜ੍ਹੇ ਹੋਏ। ਖਾੜਕੂ ਜੀਵਨ ਵਿੱਚ ਕਦੇ ਵੀ ਬੂਟ ਲਾਹ ਕੇ ਸੌਣ ਦੀ ਇਜਾਜ਼ਤ ਨਹੀਂ ਹੁੰਦੀ। ਖਾੜਕੂ ਸੁੱਤੇ ਪਏ ਵੀ ਤਿਆਰ ਬਰ ਤਿਆਰ ਹੁੰਦੇ ਨੇ। ਬੰਦੂਕਾਂ ਸੰਭਾਲੀ ਉਹ ਨਿਕਲੇ ਤਾਂ ਉਹਨਾਂ ਦੇਖਿਆ ਵੀ ਪੰਜ ਕੁ ਖੇਤਾਂ ਦੀ ਵਿੱਥ ਤੇ ਇੱਕ ਹੋਰ ਘਰ ਜੋ ਖੇਤਾਂ ਵਿੱਚ ਹੀ ਬਣਿਆ ਹੋਇਆ ਸੀ, ਉੱਥੇ ਪੁਲਿਸ ਦਾ ਘੇਰਾ ਪਾਈ ਖੜ੍ਹੀ ਸੀ ਉਹਨਾਂ ਨੂੰ। ਇਸ ਤੋਂ ਪਹਿਲਾਂ ਕਿ ਕੋਈ ਹੋਰ ਉਹਨਾਂ ਨੂੰ ਦੇਖਦਾ, ਉਹ ਦੋਨੋਂ ਕਮਾਦ ਵਿੱਚ ਵੜ ਚੁੱਕੇ ਸਨ। ਆਲੇ ਦੁਆਲੇ ਦੇ ਬਹੁਤੇ ਖੇਤਾਂ ਦਾ ਕਮਾਦ ਬੰਨ੍ਹਿਆ ਹੋਇਆ ਸੀ। ਬੁੱਝੇ ਹੋਏ ਕਮਾਦ ਦਾ ਮਤਲਬ ਸੀ ਕਿ ਤੁਸੀਂ ਦੂਰੋਂ ਹੀ ਨਜ਼ਰ ਆ ਸਕਦੇ ਸੀ। ਆਪਾਂ ਨੂੰ ਉਸ ਖੇਤ ਵਿੱਚ ਜਾਣਾ ਚਾਹੀਦਾ ਜਿਹਦਾ ਕਮਾਦ ਬੱਝਾ ਨਾ ਹੋਵੇ, ਰਾਜਵੀਰ ਵੱਲ ਦੇਖਦਾ ਬੱਬੂ ਬੋਲਿਆ। ਮੋਟਰ ਦੇ ਨਾਲ ਵਾਲੇ ਖੇਤ ਦਾ ਕਮਾਦ ਨਹੀਂ ਬੱਝਾ, ਪਰ ਉਹ ਵਿਹੜੇ ਦੇ ਬਿਲਕੁਲ ਨਾਲ ਹੈ, ਰਾਜਵੀਰ ਨੇ ਜਵਾਬ ਦਿੱਤਾ। ਅੱਜ ਲੱਗਦਾ ਹੈ ਕਿ ਹੱਥ ਜੁੜਨਗੇ, ਕਹਿੰਦਾ ਹੋਇਆ ਬੱਬੂ ਖੇਤੋਂ ਖੇਤੀ ਮੋਟਰ ਦੀ ਕੋਠੀ ਨਾਲ ਵਾਲੇ ਕਮਾਦ ਵੱਲ ਨੂੰ ਤੁਰ ਪਿਆ, ਜਿਹਦਾ ਕਮਾਦ ਅਜੇ ਬੰਨ੍ਹਿਆ ਨਹੀਂ ਸੀਗਾ। ਸਾਰੀ ਪੁਲਿਸ ਫੋਰਸ ਹੁਣ ਇਸ ਖੂਹ ਤੇ ਆ ਪਹੁੰਚੀ ਸੀ। ਪੁਲਿਸ ਆਲੇ ਦੁਆਲੇ ਦੇ ਸਾਰੇ ਘਰਾਂ ਦੀ ਵਾਰੋ-ਵਾਰੀ ਤਲਾਸ਼ੀ ਲੈ ਰਹੀ ਸੀ। ਬੱਬੂ ਤੇ ਰਾਜਵੀਰ ਖੇਤ ਦੇ ਵਿਚਕਾਰ ਬੈਠੇ ਪੁਲਿਸ ਅਤੇ ਘਰ ਵਾਲਿਆਂ ਦਾ ਵਾਰਤਾਲਾਪ ਸਾਫ਼ ਸੁਣ ਰਹੇ ਸਨ। ਉਹ ਕਿਉਂ ਬੁੜਿਆ, ਤੇਰੇ ਕੋਲ ਕੋਈ ਅੱਤਵਾਦੀ ਤਾਂ ਨਹੀਂ ਆਉਂਦਾ? ਕਿਸੇ ਪੁਲਿਸ ਵਾਲੇ ਦੀ ਆਵਾਜ਼ ਗੂੰਜੀ। ਉਹ ਨਹੀਂ ਜੀ, ਸਾਡੇ ਕੋਲ ਕੋਈ ਨਹੀਂ ਆਉਂਦਾ ਜੀ, ਭੈਣ ਦੇ ਸਹੁਰੇ ਨੇ ਜਵਾਬ ਦਿੱਤਾ।
ਸਾਨੂੰ ਪਤਾ ਲੱਗਾ ਕਿ ਅੱਤਵਾਦੀ ਆਉਂਦੇ ਨੇ ਤੁਹਾਡੇ ਘਰ, ਤੁਸੀਂ ਉਹਨਾਂ ਨੂੰ ਰੋਟੀਆਂ ਖਵਾਉਂਦੇ ਹੋ। ਪੁਲਿਸ ਵਾਲੇ ਦੀ ਰੋਹ ਭਰੀ ਤੇ ਕੁਰਖਤ ਆਵਾਜ਼ ਗੂੰਜ ਰਹੀ ਸੀ। ਨਹੀਂ ਜੀ, ਤੁਹਾਨੂੰ ਕਿਸੇ ਨੇ ਕਹਿੰਦਾ ਵੀ ਗਲਤ ਖਬਰ ਦਿੱਤੀ ਆ, ਸਾਡੇ ਨਹੀਂ ਜੀ ਕੋਈ ਵੀ ਆਉਂਦਾ। ਬੋਲਦੇ ਹੋਏ ਬਜ਼ੁਰਗ ਦੀ ਆਵਾਜ਼ ਕੰਬ ਰਹੀ ਸੀ। ਜੇ ਮੈਨੂੰ ਪਤਾ ਲੱਗ ਗਿਆ ਕਿ ਤੁਸੀਂ ਅੱਤਵਾਦੀਆਂ ਨੂੰ ਰੋਟੀਆਂ ਖਵਾਉਂਦੇ ਹੋ ਤਾਂ ਸਾਰੇ ਟੱਬਰ ਨੂੰ ਨੰਗਾ ਕਰਕੇ ਥਾਣੇ 'ਚ ਪੁੱਠਾ ਟੰਗ ਦੇਊਂਗਾ। ਜੇ ਕੋਈ ਖਬਰ ਮਿਲੇ ਅੱਤਵਾਦੀਆਂ ਬਾਰੇ ਤਾਂ ਥਾਣੇ ਇਤਲਾਹ ਕਰ, ਸੁਣ ਲਿਆ ਬੁੜਿਆ? ਪੁਲਿਸ ਵਾਲਾ ਸਾਰੇ ਟੱਬਰ ਨੂੰ ਧਮਕੀਆਂ ਦੇ ਰਿਹਾ ਸੀ। ਠੀਕ ਆ ਜੀ, ਜੇ ਸਾਨੂੰ ਕੋਈ ਖਬਰ ਮਿਲੀ ਤਾਂ ਤੁਹਾਨੂੰ ਦੱਸ ਦਿਆਂਗੇ। ਭੈਣ ਦਾ ਸਹੁਰਾ ਡਰਦਾ ਮਾਰਿਆ ਜੀ ਜੀ ਕਰ ਰਿਹਾ ਸੀ। ਸਾਰੇ ਘਰ ਦੀ ਤਲਾਸ਼ੀ ਲੈਣ ਉਪਰੰਤ ਪੁਲਿਸ ਵਾਲੇ ਧਮਕੀਆਂ ਜਿਹੀਆਂ ਦੇ ਕੇ ਅਗਲੇ ਕਿਸੇ ਘਰ ਨੂੰ ਚੱਲ ਗਏ। ਉਹਨਾਂ ਦੇ ਜਾਣ ਦੇ ਪੰਦਰਾਂ ਵੀਹ ਮਿੰਟਾਂ ਬਾਅਦ ਬੱਬੂ ਤੇ ਰਾਜਵੀਰ ਵੀ ਕਮਾਦ ਦੇ ਖੇਤਾਂ 'ਚੋਂ ਬਾਹਰ ਨਿਕਲ ਆਏ। ਸੋ ਦੋਸਤੋ, ਇਹ ਸੀ ਰਾਜਵੀਰ ਦੀ ਜ਼ਿੰਦਗੀ ਦਾ ਭਾਗ ਚੌਦਵਾਂ ਤੇ ਭਾਗ ਪੰਦਰਵਾਂ ਲੈ ਕੇ ਤੁਹਾਡੇ ਸਾਹਮਣੇ ਕੱਲ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।